ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦਾ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ, ਛਿਹੱਤਰ ਨੌ ਸੌ ਪੈਂਹਠ।
ਨਾ ਕਰਨਾ ਸੌ ਸਤਾਹਠ, ਪਤਾ ਹੈ ਸਤਾਹਠ
ਬਾਈਆਂ ਦਾ ਨੰਬਰ ਨੋਟ ਕਰੋ ਛਿਹੱਤਰ ਨੌ ਸਤਾਹਠ ਪੰਦਰਾਂ ਪੰਦਰਾਂ ਛੇ ਸਤਾਹਠ।
ਪੰਦਰਾਂ ਛੇ
ਤੇ ਬਾਕੀ ਦਾ ਅੱਜ ਆਪਾਂ ਤੁਹਾਨੂੰ ਦੋ ਵੈੜਾਂ ਦਿਖਾਵਾਂਗੇ ਜੀ ਪਿੰਡ ਕੋਠਾ ਗੁਰੂ ਕਾ, ਠੀਕ ਆ ਜੀ। ਤੇ ਇੱਕ ਸੂਈ ਸਵਾਈ ਹੈ ਸਾਹੀਵਾਲ ਤੇ ਇੱਕ ਹੈਗੀ ਐਚ ਐਫ। ਕਿਹੜਾ ਸੂਆ, ਕਦੋਂ ਸੂਈਆਂ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਤੇ ਭਗਤਾ ਭਾਈ ਤੋਂ ਚਾਰ ਕਿਲੋਮੀਟਰ ਗੰਡੂ ਰੋਡ ਤੇ ਘਰ ਆ ਹਨਾ ਬਾਈ ਆਪਣਾ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਪਹਿਲਾਂ ਤਾਂ ਜੀ ਆਪਾਂ ਦੱਸੋ, ਜਿਹੜੀਆਂ ਵੈੜਾਂ ਅੱਜ ਆਪਾਂ ਦੋ ਦਿਖਾਉਣੀਆਂ, ਇੱਕ ਸੂਈ ਸਵਾਈ ਤੇ ਇੱਕ ਗੱਭਣ।
ਹਾਂਜੀ, ਦੋ। ਹਾਂਜੀ, ਇਹ ਗੱਭਣ।
ਆ ਜਾਓ ਉਰੇ, ਇੱਧਰ ਆ ਜਾਓ। ਤੇ ਜਿਹੜੀ ਆਪਾਂ ਸੂਈ ਸਵਾਈ ਦੇਖੀ ਜਾਂਦੇ ਆ ਜੀ, ਕਦੋਂ ਸੂਈ ਹੈ ਵੀਰੇ ਇਹ?
ਹਾਂਜੀ, ਇਹ ਤੜਕੇ ਸੂਈ ਆ, ਬਸ ਦਿਨ ਚੜ੍ਹੇ ਹਿਸਾਬ ਦਾ ਤਾਂ ਆਹ ਹੋਊਗਾ ਸੇਕ ਦਾ ਟਾਈਮ।
ਜੇਰ ਪੈਣੀ ਬਾਕੀ ਆ ਤੇ ਬੱਚੀ ਦੇਤੀ ਤੇ ਬੈੜ ਸਾਹੀਵਾਲ ਆ ਗਈ ਤੇ ਕਿਸੇ ਨੇ ਟੀਕਾ ਭਰਾਇਆਗਾ ਜਰਸੀ ਦਾ ਹਨਾ, ਪਿਓਰ ਜਰਸੀ ਵੱਛੀ ਦਿੱਤੀ ਇਹਨੇ।
ਹਾਂ ਹਾਂ, ਸੇਕ ਦਾ ਟਾਈਮ ਹੋਊ। ਵੱਛੀ ਜਰਸੀ ਦਾ। ਹਾਂਜੀ ਹਾਂਜੀ,
ਤੇ ਵੀਰੇ ਕਿਹੜਾ ਸੂਆ ਇਹ ਤੇ ਕਿੰਨਾ ਕੁ ਦੁੱਧ ਦਿੱਤਾ ਵਾ ਦੂਜੇ ਸੂਏ ਦਾ?
ਇਹ ਤੀਜਾ ਸੂਆ ਸੂਈ ਹੈ ਜੀ। ਦੁੱਧ ਚੌਦਾਂ ਕਿਲੋ ਕੱਢਿਆ ਵਾ।
ਚੌਦਾਂ ਕਿਲੋ ਦੁੱਧ ਇਹਦਾ ਕੱਢਿਆ ਵਾ। ਤੇ ਬਾਕੀ ਦਾ ਕੱਦ ਸਾਈਜ਼ ਫੁੱਲ ਤੇ ਸਿੰਗ ਸੁੰਗ ਜੇ ਕੋਈ ਮਾਰਦੀ ਕਰਦੀ ਤਾਂ ਨਹੀਂ?
ਜਮਾਂ ਹੀ ਨਹੀਂ ਜੀ, ਜਿਵੇਂ ਮਰਜ਼ੀ ਕਰੀ।
ਫੇਰਿਓ ਹੱਥ ਉੱਥੋਂ, ਬੜੀ ਸੀਲ ਆ ਹਨਾ। ਹੂੰ, ਜਿਵੇਂ ਤਾਜੀ ਸੂਏ ਜਮੇ ਨਹੀਂ ਪੂਛ ਚੱਕ ਲੈਂਦੇ ਆ। ਦੇਖੋ ਜੀ, ਲਿਆਓ ਫਿਰ ਬੱਚਾ ਨੇੜੇ, ਧਾਰਾ ਮਾਰ ਦਈਏ ਇਹਦੀਆਂ। ਕਰੋ ਜੀ ਚੈੱਕ, ਮੁੜ ਕੇ ਤੋਰਾ ਤਾਰਾ ਤੁਹਾਨੂੰ ਕਰਾਵਾਂਗੇ ਚੈੱਕ। ਤੇ ਰੇਟ ਵੀਡੀਓ ਦੇ ਵਿੱਚ ਹੀ ਹੋ, ਬਣੇ ਰਹੋ। ਦੋ ਆ ਗਈਆਂ, ਦੋਨੇ ਤੁਹਾਨੂੰ ਦਿਖਾ ਦੇਣਗੀਆਂ, ਦੋਨਾਂ ਦੇ ਮੁੱਲ ਕਰਾ ਕੇ ਵੀਡੀਓ ਦੇ ਵਿੱਚ ਹੀ ਦੱਸ ਦੇਣੇ ਆ। ਦੇਖੋ ਜੀ, ਕੋਈ ਵਾਸਤਾ ਨਹੀਂ, ਬੱਚੀ ਪਿਓਰ ਜਰਸੀ ਆ, ਪੰਜਾਬ ਵਾਲੀ ਜਰਸੀ ਜਿਹਨੂੰ ਆਪਾਂ ਕਹਿੰਦੇ ਉਹ ਬੱਚਾ ਗਾ। ਮਾਰ ਦਿਓ ਬਸ ਧਾਰਾਂ, ਪਸਮੀ ਵੀ ਕੋਈ ਹੈ ਤਾਂ ਜੀ। ਬੱਚਾ ਪਹਿਲਾਂ ਚਘਾਇਆ, ਕੁਛ ਬੋਲਾ ਬੋਲਾ ਕੱਢਿਆ ਜੀ? ਨਹੀਂ, ਕੁਛ ਨਹੀਂ ਕੱਢਿਆ। ਬੰਦੇ ਜਮਾ ਸੈਂਪਲ ਤੇ ਪੱਧਰ ਬੰਦੇ ਆ ਜੀ। ਆਹ ਦੇਖੋ, ਤੇ ਜਮਾ ਵਾਸਤੇ ਨਹੀਂ, ਕੋਈ ਨਿਆਣੇ ਦੀ ਵੀ ਨੀ ਲੋੜ ਹਨਾ।
ਨਾ ਨਾ।
ਤੇ ਬਾਕੀ ਤਾਂ ਘਰੇ ਦੁੱਧ ਪੀਣ ਵਾਲਾ ਛੇ ਜ਼ੀਰੋ ਤੋਂ ਪਲੱਸ ਫੈਟ ਇਹਨੇ ਦੇਣੀ ਆ ਹਨਾ।
ਹਾਂਜੀ ਹਾਂਜੀ,
ਤੇ ਦੁੱਧ ਇਹਨੇ ਕਿੰਨਾ ਦੇ ਦੇਣਾ ਜੀ?
ਦੁੱਧ ਚੌਦਾਂ ਕਿਲੋ ਜੀ।
ਆਹ ਦੇਖੋ ਜੀ, ਧਾਰਾਂ ਦੇਖੋ ਸਾਫ ਸੁਥਰੀਆਂ, ਜਮਾ ਜਾਇਜ਼ ਗੱਲ ਕਰੀਏ ਸਾਰੀ। ਤੇ ਜੇਰ ਦਾ ਲੜ ਤੁਰਿਆ ਵਾ, ਮੂਰਲਿਆਂ 'ਚ ਹੋਰ ਮਾਰ ਦਿਓ, ਮਾਰ ਦਿਓ ਚਾਰ ਚਾਰ। ਤੇ ਪੈ ਗਈ ਜਦੋਂ ਬਾਈ ਵੀਡੀਓ ਬਣਾ ਕੇ ਰੱਖ ਲੈਣਗੇ। ਓਕੇ ਜੀ, ਤੋਰਾ ਕਰਾਓ ਇਹਦਾ ਚੈੱਕ, ਤੋਰਿਓ ਵੀਰੇ। ਤੇ ਜੇ ਆਪਾਂ ਗੱਲ ਕਰ ਲਈਏ, ਚੰਗੀ ਆ ਸਾਰੀ। ਹੂੰ, ਤੇ ਗਰਮੀ ਗੁਰਮੀ ਇਹਨੇ ਨਾਂ ਦੇ ਬਰਾਬਰ ਮੰਨਣੀ ਆ, ਨੇੜੇ ਵੀ ਨਹੀਂ ਆਉਣੀ ਇਹਦੇ, ਗਰਮੀ ਮੰਨਣੀ ਤਾਂ ਦੂਰ ਜੀ। ਕਰੋ ਚੈੱਕ। ਤੇ ਸਾਹੀਵਾਲ ਚ ਹੀ ਆ ਗਈ ਹੈ ਜੀ, ਸਿੰਗ ਜ਼ਰੂਰ ਆ ਤੇ ਕਰਮ ਵਾਲੀ ਕਹਿੰਦੀ ਕੁਛ ਨਹੀਂ। ਆਹ ਦੇਖੋ ਜੀ, ਹੂੰ, ਲੈ ਚਲੋ। ਆਹ ਦੇਖੋ ਬੱਚਾ ਵੇਖੋ ਕਿੰਨਾ ਪਿਆਰਾ ਤੇ ਬੈੜ ਵੀ ਦੇਖੋ। ਤੋਰੋ ਜੀ।
ਆਹ ਦੇਖੋ, ਲੈ ਚਲੋ ਮਾੜੀ ਜੀ। ਹੂੰ, ਮੋੜ ਲਿਓ ਵੀਰੇ, ਕਿਉਂਕਿ ਹਜੇ ਤਾਜੀ ਸੂਈ ਵੀ ਆ। ਧਾਰਾਂ ਧੂਰਾਂ ਤੁਹਾਨੂੰ ਕਰਾਤੀਆਂ ਚੈੱਕ, ਰੇਟ ਪੁੱਛ ਕੇ ਦੱਸਦੇ ਆ। ਤੇ ਵੱਛੀ ਬੜੀ ਪਿਆਰੀ ਮਗਰ, ਤੇ ਥਣ ਦੇਖੋ ਚਾਰੇ ਨਿਖੜਵੇਂ ਪੂਰੇ ਗੈਪ ਤੇ, ਵੱਡੇ ਸਾਈਜ਼ ਦੀ ਆ ਗਈ, ਕੋਈ ਛੋਟੀ ਮੰਨ ਕੇ ਫੋਨ ਨਾ ਕਰਿਓ। ਤੇ ਕਿਉਂਕਿ ਇਹਨੇ ਲੱਖ ਸਵਾ ਲੱਖ ਵਾਲੀ ਮੱਝ ਦਾ ਮੁਕਾਬਲਾ ਕਰਨਾ, ਉਦੋਂ ਵੱਧ ਦੁੱਧ ਦੇਣਾ। ਚੰਗੀ ਥਣਾਂ ਦੀ, ਕੋਈ ਲੱਤ ਨਹੀਂ, ਕੋਈ ਛੜ ਨਹੀਂ, ਸਾਰਾ ਕੁਝ ਓਕੇ ਆ। ਜੇਰ ਪੈਣੀ ਬਾਕੀ ਉਹ ਬਾਈ ਤੁਹਾਨੂੰ ਦੱਸ ਦੇਣਗੇ ਜਦੋਂ ਪੈ ਗਈ। ਵੱਛੀ ਫੇਰ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਜੀ। ਤੇ ਬਾਈ ਫਿਰ ਕਿੰਨੇ ਪੈਸੇ ਆ ਇਹਦੇ?
ਇਹਦਾ ਪੰਤਾਲੀ ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ।
ਓਕੇ, ਹੁਣ ਦੋ ਨੰਬਰ ਦੀ ਗੱਲ ਕਰ ਲਈਏ। ਲਿਆਓ ਇਹਨੂੰ, ਕੱਢ ਲਿਓ ਨਾਲੇ ਬਾਹਰ ਨੂੰ। ਕਿਹੜਾ ਸੂਆ ਸੂੰਦੀ ਆ ਜੀ ਇਹ?
ਇਹ ਚੌਥਾ।
ਚੌਥਾ ਸੂਆ ਸੂੰਦੀ ਆ। ਤੇ ਕਿੰਨੇ ਦਿਨ ਬਾਕੀ ਆ?
ਹਜੇ ਮੇਰੇ ਹਿਸਾਬ ਨਾਲ ਲੈ ਜੂ ਦਸ ਦਿਨ ਤੱਕ।
ਦਸ ਦਿਨ। ਤੇ ਵੀਰੇ ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਦਾ?
ਦੁੱਧ ਤਾਂ ਇਹਦਾ ਵੀਹ ਬਾਈ ਲੀਟਰ ਦਿੱਤਾ ਵਾ।
ਐਤਕੀ ਵੀ ਦੇ ਦੂਗੀ ਫਿਰ ਵੀ ਬਾਈ?
ਹਾਂ।
ਠੀਕ ਆ। ਦਿਨ ਕਿੰਨੇ ਦੱਸੇ ਸੀਗੇ?
ਦਸ ਕੁ ਦਿਨ ਹੋਰ ਲੈ ਜੂ।
ਠੀਕ ਆ। ਤੇ ਚੀਪੇ ਚੂਪੇ ਥਣਾਂ ਥੁਣਾ ਦੇ ਓਕੇ ਆ ਜੀ?
ਜਮਾਂ ਓਕੇ ਆ ਜੀ।
ਮੋੜ ਲਿਓ ਜੀ। ਕਰੋ ਥੱਲੇ ਤੋਂ ਚੈੱਕ, ਕੁਆਲਿਟੀ ਇਹਦੀ ਵੀ ਪੂਰੀ ਵਧੀਆ। ਤੇ ਲੇਵਾ ਉਸ ਦਿਨ ਕਰਮ ਵਾਲੀ ਨੇ ਬਹੁਤ ਤਿਆਰ ਹੋ ਜਾਣਾ ਜਿੱਦੇ ਨੂੰ ਸੂਣਾ ਇਹਨੇ। ਆਹ ਦੇਖੋ ਜੀ, ਕਰੋ ਚੈੱਕ। ਹੂੰ, ਥਣ ਲੇਵੇ ਦੀ ਬੜੀ ਸਾਫ਼, ਇੱਕ ਨੰਬਰ। ਕਰੋ ਜੀ ਚੈੱਕ, ਤੋਰਾ ਵਗੈਰਾ ਵੀ ਵਧੀਆ। ਬੰਨ ਲਓ ਜੀ, ਨੇੜੇ ਤੋਂ ਕਰਾਵਾਂਗੇ ਥਣ ਤੁਹਾਨੂੰ ਚੈੱਕ ਇਹਦੇ। ਆਹ ਦੇਖੋ ਜੀ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਇਹਦੀ ਕੀ ਡਿਮਾਂਡ ਆ ਗਈ ਜੀ?
ਇਹਦਾ ਸੱਠ ਆ ਜੀ।
ਸੱਠ ਆ ਤੇ ਮਾਨਤਾਨ ਹੋ ਜਾਊਗਾ?
ਹਾਂਜੀ।
ਬਾਕੀ ਦੀ ਗੱਲ ਦੁੱਧ ਨੇ ਵੀਹ ਕਿਲੋ ਕੱਢ ਦੇਣਾ ਹੈ, ਸੂਆ ਚੌਥਾ, ਸੀਲ ਸਾਊ ਆ ਜੀ, ਥਣਾਂ ਥੁਣਾ ਦੀ ਓਕੇ ਆ?
ਮੌਜ ਨਾਲ ਕੱਢੂਗੀ। ਜਮਾਂ ਓਕੇ ਆ।
ਤੇ ਜਿਹੜੀ ਪਹਿਲੇ ਹੂੰ ਆ ਦੇਖ ਹੂੰ ਓਕੇ ਜੀ।
ਜਿਵੇਂ ਮਰਜ਼ੀ ਬੈਠਾ ਰਿਹਾ ਥੱਲੇ ਤਾਂ ਤੱਕ।
ਤੇ ਪਹਿਲੇ ਨੰਬਰ ਵਾਲੀ ਆਪਣੀ ਸੂਈ ਸਬਾਈ, ਜੇਰ ਪੈਂਡਿੰਗ ਆ, ਜੇਰ ਦੀ ਵੀਡੀਓ ਬਣਾ ਕੇ ਰੱਖ ਲਿਓ, ਠੀਕ ਹੈ ਜੀ।
ਹਾਂਜੀ ਹਾਂਜੀ, ਬਣਾਓ।
ਤੇ ਬਾਕੀ ਦੀ ਗੱਲ ਚੰਗੀ ਹੈ ਜੀ, ਪੰਤਾਲੀ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ। ਇਹਦਾ ਬੱਚਾ ਵੱਛੀ ਨਾ ਪੂਰੀ ਵਧੀਆ ਜੀ, ਤੀਜਾ ਸੂਆ, ਤੇ ਦੁੱਧ ਨੂੰ ਤੁਹਾਨੂੰ ਘਰੇ ਨਜ਼ਾਰੇ ਲਿਆ ਦੂ ਮਗਰ ਵੱਛੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।